ਅੱਜ ਆਪਾਂ ਗੱਲ ਕਰਾਂਗੇ ਜੀ German 'ਚ 3 October ਦਾ ਦਿਨ ਕਿਉਂ ਖਾਸ ਹੈ, ਸਾਡੇ ਲੋਕਾਂ ਨੂੰ ਇਹ ਤੋਂ ਕੀ ਸਿੱਖਣਾ ਚਾਹੀਦਾ ਹੈ, ਕੀ ਇਹਦੀ ਮਹੱਤਤਾ ਹੈ ਤੇ ਇੰਨਾ ਪਿੱਛੇ ਹੋਣ ਦੇ ਬਾਵਜੂਦ German ਅੱਜ ਸਾਡੇ ਮੁਲਕਾਂ ਤੋਂ ਇੰਨੀ ਅੱਗੇ ਕਿਵੇਂ ਨਿਕਲ ਗਿਆ। 3 October ਆ ਜਿਹੜਾ, ਜਿਵੇਂ ਆਪਾਂ 15 ਅਗਸਤ ਮਨਾਉਂਦੇ ਆ ਨਾ, ਸੇਮ German ਵਾਸਤੇ ਉਹੀ ਹੈ। ਹੁਣ ਜਿਹੜੇ ਤਾਂ ਲੋਕ ਉਰੇ ਰਹਿ ਰਹੇ ਨੇ German 'ਚ ਜਾਂ ਜਿਹੜੇ ਸਟੂਡੈਂਟ ਵੀ ਆ ਰਹੇ ਨੇ, ਉਹ ਅੱਗੇ ਜਿਹੜਾ Leben in Deutschland ਆਪਾਂ ਨੂੰ ਪੜ੍ਹਾਉਂਦੇ ਨੇ German ਦੀ ਪੋਲਿਟਿਕਸ ਬਾਰੇ, ਉਹਦੇ ਤੇ ਤੁਸੀਂ ਪੜ੍ਹੋਗੇ, ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤੁਹਾਡੇ ਵਾਸਤੇ ਵੀ ਕੰਮ ਦੀ ਗੱਲ ਹੈ। ਤੇ ਉਹ ਤੋਂ ਬਿਨਾਂ ਜਿਹੜੇ ਸਾਡੇ ਲੋਕ ਇੰਡੀਆ 'ਚ ਵੀ ਰਹਿ ਰਹੇ ਨੇ, ਉਹਨਾਂ ਵਾਸਤੇ ਵੀ ਇਹਦੇ 'ਚ ਬਹੁਤ ਕੁਝ ਸਿੱਖਣ ਨੂੰ ਹੈ, ਕਿਉਂਕਿ ਸਾਨੂੰ ਹੁਣ ਤੱਕ ਸਿਰਫ ਨਫ਼ਰਤ ਹੀ ਸਿਖਾਈ ਜਾਂਦੀ ਆ ਆਪਣੇ ਗਵਾਂਢੀ ਜਿਹੜੇ ਆਪਣੇ ਮੁਲਕ ਨੇ, ਜਿਵੇਂ ਆਪਾਂ ਪਾਕਿਸਤਾਨ ਦੀ ਉਹ ਗੱਲ ਕਰ ਲਈ, ਉਹਨਾਂ ਦੇ ਖਿਲਾਫ ਵੀ ਹਾਂਜੀ ਸਾਡਾ ਦੁਸ਼ਮਣ ਦੇਸ਼ ਆ। ਇਹੀ ਕੁਝ ਪਾਕਿਸਤਾਨ ਵਾਲਿਆਂ ਨੂੰ ਸਿਖਾ ਰਹੇ ਨੇ, ਇਹੀ ਕੁਝ ਸਾਡੇ ਇੰਡੀਆ ਵਾਲਿਆਂ ਨੂੰ। ਚਲੋ ਜੀ, ਅੱਜ ਆਪਾਂ ਸ਼ੁਰੂ ਕਰ ਰਹੇ ਹਾਂ ਜੀ 3 October ਦੀ ਗੱਲ German ਦੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਇਹਨੂੰ ਸਮਝਣ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਬੈਕ ਜਾਣਾ ਪੈਣਾ ਹਿਸਟਰੀ ਦੇ ਵਿੱਚ। ਜਦੋਂ ਦੂਜੀ ਵਰਲਡ ਵਾਰ ਲੱਗੀ ਹੈ, ਉਦੋਂ 1945 ਦੇ ਵਿੱਚ German ਦੇ ਦੋ ਪਾਰਟ ਬਣ ਗਏ ਸੀਗੇ, ਜਿਵੇਂ ਇੰਡੀਆ ਤੇ ਪਾਕਿਸਤਾਨ ਦੇ। ਠੀਕ ਹੈ ਜੀ, ਇਹ ਗੱਲ ਤੁਹਾਨੂੰ ਸਮਝਾਉਣੀ ਥੋੜ੍ਹੀ ਸੌਖੀ ਹੋ ਜਾਊਗੀ। ਜਿਵੇਂ ਆਪਣੇ ਹੁਣ ਕਹਿੰਦੇ ਨੇ ਨਾ ਵੀ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਐਦਾਂ ਹੀ German 'ਚ ਗਿਣਿਆ ਜਾਂਦਾ ਸੀਗਾ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ। ਠੀਕ ਹੈ ਜੀ, ਇਹਦੇ ਦੋ ਹਿੱਸੇ ਬਣ ਗਏ ਸੀਗੇ। ਜਿਹੜਾ ਇਹਦਾ ਇੱਕ ਹਿੱਸਾ ਸੀਗਾ ਸੋਵੀਅਤ ਯੂਨੀਅਨ, ਜਿਹੜਾ ਆਪਾਂ ਕਹਿੰਦੇ ਰੂਸਲੈਂਡ, ਉਹਦੇ ਹੱਥ ਦੇ ਵਿੱਚ ਸੀਗਾ। ਵਿਚਕਾਰ ਇਹਦੇ ਕੰਧ ਕੱਢੀ ਗਈ ਸੀ, ਬਰਲਿਨ ਦੀ ਕੰਧ, ਜਿਹਨੂੰ ਆਪਣੇ ਪੰਜਾਬੀ 'ਚ ਆਪਾਂ ਕੰਧ ਹੀ ਕਹਾਂਗੇ, ਜਿਹੜੀ ਕੰਧ ਢਾਹ ਤੇ ਇਹਨਾਂ ਦੇ ਮਾਵਾ ਕਹਿੰਦੇ ਨੇ ਉਹ। ਤੇ ਉਹ ਤੋਂ ਬਾਅਦ ਦੂਜੇ ਪਾਸੇ ਜਿਹੜਾ ਰਾਜ ਸੀਗਾ, ਆਪਾਂ ਕਹਿ ਦਈਏ ਉੱਧਰਲੇ ਪਾਸੇ ਜਿਹੜਾ ਸੀਗਾ ਰੂਸਲੈਂਡ ਵਾਲੀ ਸਾਈਡ, ਪੂਰਬੀ ਜਰਮਨੀ, ਉਹਨੂੰ ਕਹਿੰਦੇ ਨੇ German 'ਚ DDR, ਡੈਮੋਕ੍ਰੈਟਿਸ਼ ਰਿਪਬਲਿਕ। ਠੀਕ ਹੈ ਜੀ, ਇੱਕ ਪਾਰਟ ਤਾਂ ਇਹਦਾ ਇਹ ਬਣਿਆ, ਦੂਸਰਾ ਪਾਰਟ ਬਣਿਆ ਇਹਦਾ BRD, ਬੁੰਦਸ ਰਿਪਬਲਿਕ ਡੋਇਚਲੈਂਡ। ਇਹਦੇ ਦੋ ਪਾਰਟ ਸੀਗੇ। ਜਿਹੜਾ ਬੁੰਦਸ ਰਿਪਬਲਿਕ ਡੋਇਚਲੈਂਡ ਹੈ, ਉਹ ਤੁਸੀਂ ਕਹਿ ਸਕਦੇ ਹੋ ਅਮਰੀਕਾ, ਫਰਾਂਸ ਤੇ ਗਰੋਸ ਬ੍ਰਿਟਾਨੀਆ, ਇੰਗਲੈਂਡ ਦੇ ਅੰਡਰ ਸੀਗਾ। ਇੱਥੇ ਲੋਕਾਂ ਨੂੰ ਆਜ਼ਾਦੀ ਸੀ, ਬੋਲਣ ਦੀ ਆਜ਼ਾਦੀ ਸੀ, ਉਹ ਤੋਂ ਬਾਅਦ ਵੋਟਾਂ ਵਗੈਰਾ ਪਾਉਣ ਤੇ ਚਲੋ ਇੱਧਰਲੇ ਪਾਸੇ ਠੀਕ ਸੀਗਾ। ਜਿਹੜਾ DDR ਸੀਗਾ, ਉਹਦੇ 'ਚ ਸਭ ਤੋਂ ਜ਼ਿਆਦਾ ਲੋਕਾਂ ਨੂੰ ਯਾਨੀ ਕਿ ਤੰਗ ਪਰੇਸ਼ਾਨ ਤਾਂ ਸੀਗੇ, ਉਹਨਾਂ ਨੂੰ ਕਿਤੇ ਟਰੈਵਲ ਕਰਨ ਦੀ ਆਜ਼ਾਦੀ ਨਹੀਂ ਸੀਗੀ ਕਿਸੇ ਬਾਹਰ ਮੁਲਕਾਂ ਦੇ ਵਿੱਚ। ਉਹਨਾਂ ਨੂੰ ਆਪਾਂ ਕਹਿ ਦਈਏ ਵੀ ਬੋਲਣ ਦੀ ਆਜ਼ਾਦੀ ਨਹੀਂ ਸੀ, ਵੋਟਾਂ ਦੀ ਆਜ਼ਾਦੀ ਨਹੀਂ ਸੀ। ਜਿਹੜੀ ਉੱਥੇ ਦੀ ਸਰਕਾਰ ਸੀਗੀ, ਉਹ ਮਾਸਕੋ ਤੋਂ ਕੰਟਰੋਲ ਕਰਦੀ ਸੀਗੀ। ਮਾਸਕੋ ਤੋਂ ਉੱਤੋਂ ਬੈਠ ਕੇ ਸਾਰੀ ਗੌਰਮੈਂਟ ਚੱਲਦੀ ਸੀ, ਲੋਕਾਂ ਦੇ ਉੱਤੇ ਪੂਰੀ ਨਿਗਾਹ ਰੱਖੀ ਜਾਂਦੀ ਸੀਗੀ, ਵੀ ਐਨ ਪੂਰਾ ਕੰਟਰੋਲ 'ਚ ਸੀਗੇ। ਤੁਸੀਂ ਹੁਣ ਇਹ ਚੀਜ਼ ਸੋਚੋ, ਇਹ ਦੇਸ਼ ਆਪਣਾ ਦੇਸ਼ ਹੈ ਜਿਹੜਾ, ਇੰਡੀਆ ਦੀ ਆਪਾਂ ਗੱਲ ਕਰਦੇ ਹਾਂ, ਆਪਾਂ 1947 ਦੇ ਵਿੱਚ ਆਜ਼ਾਦ ਹੋਏ ਸੀ। ਤੇ ਇਹ ਦੇਸ਼ ਜਿਹੜਾ ਆਜ਼ਾਦ ਹੋਇਆ, ਹੁਣ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ। ਇਹ 1989 ਦੇ ਵਿੱਚ, ਹਾਂਜੀ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, 1989 ਤੱਕ ਤੁਸੀਂ ਇਹ ਦੇਖ ਲਓ, ਜਿਹੜਾ ਪੂਰਬੀ ਜਰਮਨੀ ਸੀਗਾ, DDR ਵਾਲਾ ਇਲਾਕਾ, ਉਹ ਜਿਹੜੀ ਕਮਿਊਨਿਟੀ ਦੀ ਸਰਕਾਰ ਬਣਾਈ ਗਈ ਸੀ ਮਾਸਕੋ ਤੋਂ ਚਲਾਉਂਦੀ, ਉਹਦੇ ਕੰਟਰੋਲ 'ਚ ਸੀਗਾ, ਯਾਨੀ ਕਿ ਉਹ ਗੁਲਾਮ ਹੀ ਕਹਿ ਸਕਦੇ ਆਪਾਂ, ਗੁਲਾਮ ਸੀ 1989 ਤੱਕ। ਠੀਕ ਹੈ, ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ। ਠੀਕ ਆ, ਪੜ੍ਹ ਲੈਂਦੇ ਆਪਾਂ ਲੇਬਨਸ ਇਨ ਡੋਇਚਲੈਂਡ ਦੇ ਵਿੱਚ, ਅੱਛਾ ਕੰਧ ਢਾਤੀ 1989 ਦੇ ਵਿੱਚ, ਇਹਨਾਂ ਨੂੰ ਇਹਦੇ ਨਾਲ ਰਲਾ ਲਿਆ, German ਦੇ ਨਾਲ ਰਲ ਗਿਆ, ਗੱਲ ਮੁੱਕ ਗਈ। ਇੰਨਾ ਕਿਸੇ ਨੂੰ ਪਤਾ ਨਹੀਂ ਸੀਗਾ। ਤੇ ਇੱਧਰਲਾ ਪਾਸਾ ਜਿਹੜਾ ਸੀਗਾ ਫਰਾਂਸ, ਇੰਗਲੈਂਡ, ਅਮਰੀਕਾ ਦੇ ਕੰਟਰੋਲ 'ਚ ਸੀਗਾ। 1988 'ਚ ਜਿੰਨਾ ਕੁ ਚਲੋ ਹਨੀ ਮੇਰੇ ਨਾਲ ਮੁੰਡੇ ਹੰਗਰੀ ਤੋਂ ਵੀ ਕੰਮ ਕਰਦੇ ਨੇ, 1988 ਦੇ ਵਿੱਚ ਇਹਦੀ ਜਿਹੜੀ ਸੋਵੀਅਤ ਯੂਨੀਅਨ ਸੀ ਰਸ਼ੀਆ ਵਾਲੀ, ਕਮਜ਼ੋਰ ਸੀਗੀ ਥੋੜ੍ਹੀ, ਉਹਦੀ ਸਰਕਾਰ, ਗੌਰਮੈਂਟ ਕਮਜ਼ੋਰ ਹੋਈ। ਹੰਗਰੀ ਨੇ ਪਹਿਲਾਂ ਉੱਥੇ ਪ੍ਰੋਟੈਸਟ ਵਗੈਰਾ ਸ਼ੁਰੂ ਕੀਤੇ ਵੀ ਇਹਨਾਂ ਨੂੰ ਕੱਢੋ ਉੱਥੋਂ। ਹੰਗਰੀ ਤੋਂ ਜਦੋਂ ਚੱਲੇ, ਉੱਥੋਂ ਨਿਕਲੇ, ਇਹਨਾਂ ਨੇ ਆਜ਼ਾਦੀ ਲਈ ਹੰਗਰੀ ਵਾਲਿਆਂ ਨੇ। ਉਹ ਤੋਂ ਬਾਅਦ ਉਹਨਾਂ ਨੂੰ ਦੇਖ ਕੇ ਫਿਰ German ਲੋਕਾਂ ਨੂੰ ਵੀ ਹੋਇਆ ਵੀ ਹਾਂ ਵੀ ਇਹਨਾਂ ਨੂੰ ਭਾਈ ਕੱਢਿਆ ਜਾਣਾ ਚਾਹੀਦਾ। ਇੱਥੇ ਵੀ ਇਹਨਾਂ ਨੇ ਸੰਘਰਸ਼ ਕਰਿਆ, ਇਕੱਠੇ ਹੋਏ ਲੋਕ, ਤੇ ਇੱਥੋਂ ਜਿਹੜਾ ਸੋਵੀਅਤ ਯੂਨੀਅਨ ਨੂੰ 3 October 1989 ਦੇ ਵਿੱਚ ਕੱਢ ਦਿੱਤਾ ਗਿਆ। ਜਿਹੜੀ ਇਹ ਕੰਧ ਸੀਗੀ ਬਰਲਿਨ ਦੇ ਵਿੱਚ ਜਿਹੜੀ ਬਣੀ ਹੋਈ ਆ, ਲੋਕ ਦੇਖਣ ਵੀ ਜਾਂਦੇ ਨੇ ਇਹਨੂੰ, ਤੇ ਉਹ ਕੰਧ ਢਾਹ ਦਿੱਤੀ ਗਈ ਸੀ। German ਦੋਨੇ ਸੀ ਜਿਹੜੇ ਇਕੱਠੇ ਕਰ ਲਿੱਤੇ ਗਏ ਨੇ। ਐਗਜ਼ਾਮਪਲ ਦੇ ਤੌਰ ਤੇ ਹੁਣ ਉਹੀ ਗੱਲ ਆ ਗਈ, ਇਹਨਾਂ ਨੇ ਦੇਖੋ ਆਪਣੇ ਮੁਲਕ ਨੂੰ ਦੁਬਾਰਾ ਇਕੱਠਾ ਕਰਿਆ, ਆਜ਼ਾਦ ਕਰਵਾਇਆ, ਦੋਨੇ ਪਾਸੇ ਆਜ਼ਾਦੀ ਹੋਈ ਹੈ 1989 ਦੇ ਵਿੱਚ। ਇੰਡੀਆ ਤੋਂ ਤੁਸੀਂ ਮੰਨ ਲਓ ਘੱਟੋ ਘੱਟ ਵੀ ਬਾਅਦ ਚ ਦੇਸ਼ ਆਜ਼ਾਦ ਹੋ ਕੇ ਅੱਜ ਕਿੱਥੇ ਗਿਆ ਹੋਇਆ। ਸਾਡਾ ਦੇਸ਼ ਕਿੱਥੇ ਆ? ਪਹਿਲਾਂ ਆਜ਼ਾਦ ਹੋ ਕੇ ਉਹ ਡਿੱਗਿਆ ਪਿਆ ਥੱਲੇ। 1 ਯੂਰੋ ਦਾ 104 ਰੁਪਈਆ ਬਣ ਰਿਹਾ ਇੰਡੀਆ ਦਾ। ਖਾ ਕੌਣ ਗਏ? ਪੋਲਿਟਿਕਸ ਸਾਡੇ ਸਾਰੇ ਉਹੀ, ਬਸ ਤੁਹਾਨੂੰ ਪਤਾ ਹੀ ਹੈ ਜਿਹੜੀ ਚੀਜ਼ ਹੁੰਦੀ ਹੈ। ਪਰ ਇਹ ਲੋਕਾਂ ਨੇ ਆਪਣਾ ਦੇਸ਼ ਬਈ ਬਣਾਇਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹਨੂੰ ਕਿੰਨਾ ਕੁ ਚਿਰ ਹੋਇਆ ਆਜ਼ਾਦ ਹੋਏ ਨੂੰ, ਪੂਰੀ ਤਰ੍ਹਾਂ ਸੁਤੰਤਰ ਹੋਏ ਨੂੰ। ਇਹਨੂੰ ਸੁਤੰਤਰਤਾ ਦਿਵਸ ਕਹਿੰਦੇ ਨੇ। ਕਿੰਨਾ ਕੁ ਟਾਈਮ ਹੋਇਆ ਇਹਨੂੰ? ਥੋੜ੍ਹੇ ਟਾਈਮ 'ਚ, ਥੋੜ੍ਹੇ ਸਾਲਾਂ 'ਚ ਦੇਸ਼ ਇੱਥੇ ਤੱਕ ਤਰੱਕੀ ਕਰ ਗਿਆ। ਤੇ ਤੁਸੀਂ ਹਿਸਾਬ ਲਾ ਲਓ, ਤੁਹਾਡੇ ਸਾਹਮਣੇ ਅੱਜ ਆਪਾਂ ਲੋਕ ਫਿਰ ਇੱਥੇ ਇਹਨਾਂ ਦੇ ਲਵੇ ਬੈਠੇ ਆ ਕੇ ਕੰਮ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਸਾਡੇ ਸਿਸਟਮ ਦੇ ਵਿੱਚ ਕਮੀਆਂ ਨੇ। ਹੁਣ ਸਾਨੂੰ ਕੀ ਪੜ੍ਹਾਇਆ ਜਾਂਦਾ ਜੀ? ਅਸੀਂ 1947 'ਚ ਆਜ਼ਾਦ ਹੋ ਗਏ ਹਾਂ, ਠੀਕ ਹੈ ਜੀ, 15 ਅਗਸਤ ਆਪਾਂ ਮਨਾਉਂਦੇ ਹਾਂ, ਪਾਕਿਸਤਾਨ ਵਾਲੇ 14 ਅਗਸਤ ਨੂੰ ਮਨਾ ਲੈਂਦੇ ਨੇ ਆਪਣਾ ਦੇਸ਼ ਸੁਤੰਤਰਤਾ ਦਿਵਸ। ਤੇ ਉਹੀ ਨਫ਼ਰਤ ਸਾਡੀ 71 ਦੀ ਲੜਾਈ, 62 ਦੀ, 65 ਦੀ, ਹਰ ਇੱਕ ਚੀਜ਼ ਆਪਾਂ ਸਿਰਫ ਲੜਾਈਆਂ ਹੀ ਪੜ੍ਹਾਈ ਜਾਂਦੀਆਂ ਨੇ, ਕਦੇ ਇਕੱਠੇ ਹੋਣ ਦੀ ਗੱਲ ਨਹੀਂ ਕੀਤੀ ਹੈਗੀ ਵੀ ਹਾਂ ਵੀ ਭਾਈ ਅਸੀਂ ਵੀ ਇੰਨੀ ਆਪਣੀ ਮਿਲਟਰੀ ਲਾਈ ਹੋਈ ਆ, ਇੰਨਾ ਅਸੀਂ ਬਰੂਦ ਅਸਲਾ ਲੜਾਈਆਂ 'ਚ ਫੂਕ ਰਹੇ ਹਾਂ, ਉਹਦੇ ਨਾਲੋਂ ਜੇ ਅਸੀਂ ਇਕੱਠੇ ਹੋ ਕੇ ਰਹੀਏ, ਸਾਡਾ ਦੇਸ਼ ਤੇ ਦੂਜਾ ਪਾਕਿਸਤਾਨ ਦੇਸ਼ ਵੀ ਕਿਤੇ ਤਰੱਕੀ ਕਰ ਸਕਦਾ। ਇਹ ਚੀਜ਼ ਸਾਨੂੰ ਇਹਨਾਂ ਲੋਕਾਂ ਤੋਂ ਸਿੱਖਣ ਦੀ ਲੋੜ ਹੈ।
ਕਿਉਂ ਇਹ ਦੇਸ਼ ਤਰੱਕੀ ਤੇ ਨੇ? ਇਸੇ ਗੱਲਾਂ ਕਰਕੇ ਤਰੱਕੀ ਤੇ ਨੇ। ਸਾਡੇ 'ਚ ਇਹ ਹੈ ਵੀ ਜਿੰਨਾ ਚਿਰ ਅਸੀਂ ਇੱਕ ਦੂਜੇ ਦੇ, ਆਪਾਂ ਆਪਣੇ ਲੋਕ ਦੇਖ ਲਓ, ਕਿਹੜਾ ਕਿਸੇ ਨੂੰ ਆਪਾਂ ਗਾਲਾਂ ਕੱਢਦੇ ਹਾਂ, ਠੀਕ ਹੈ, ਕਿਹਦੇ ਨਾਲ ਆਪਾਂ ਲੜ ਰਹੇ ਹਾਂ। ਉਰੇ ਵੀ German 'ਚ ਕਿੰਨੀਆਂ ਕੰਟਰੀਆਂ ਦੇ ਲੋਕ ਰਹਿ ਰਹੇ ਨੇ। ਅਫਰੀਕਾ ਵਾਲੇ ਉਰੇ ਨੇ, ਅਰਬੀ ਵਾਲੇ ਉਰੇ ਨੇ, ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ੀ, ਨੇਪਾਲੀ, ਜਾਪਾਨ ਤੋਂ, ਕੋਰੀਆ ਤੋਂ, ਸਾਰੇ ਮੁਲਕਾਂ ਦੇ, ਅਮਰੀਕਾ ਤੋਂ ਵੀ ਲੋਕ ਉਰੇ ਰਹਿ ਰਹੇ ਨੇ। ਹਰ ਇੱਕ ਕੰਟਰੀ ਤੋਂ ਲੋਕ ਉਰੇ ਰਹਿ ਰਹੇ ਨੇ। ਕਦੇ ਉਰੇ ਤਾਂ ਕਦੇ ਲੜੇ ਨਹੀਂ ਹੈਗੇ, ਉਰੇ ਤਾਂ ਕਦੇ ਜੰਗ ਹੋਈ ਨਹੀਂ ਹੈਗੀ। ਸਾਡੀਆਂ ਲੜਾਈਆਂ ਨੇ ਜਿਹੜੀਆਂ ਸਿਰਫ ਪੋਲਿਟਿਕਸ ਕਰਕੇ ਹੁੰਦੀਆਂ ਨੇ। ਤੇ German ਤੁਸੀਂ ਦੇਖੋ ਵੀ ਇਹ ਦੋਨੇ ਰਲ ਕੇ ਇਕੱਠੇ ਹੋਏ, ਆਜ਼ਾਦ ਹੋਏ, ਅੱਜ ਇੱਕ ਹੋ ਕੇ ਕੰਮ ਕਰ ਰਹੇ ਨੇ। ਸਾਰਾ ਕੁਝ ਇਹਨਾਂ ਦਾ ਇੱਕ ਹੈ। ਥੋੜ੍ਹਾ ਜਿਹਾ ਹਾਰਡ ਗਿਣਿਆ ਜਾਂਦਾ DDR, ਅੱਜ ਦੇ ਟਾਈਮ ਦੇ ਵਿੱਚ ਵੀ ਹਾਰਡ ਹੈ, ਕਿਉਂਕਿ ਆਪਾਂ ਕਹਿ ਸਕਦੇ ਵੀ ਉਹਨਾਂ ਨੇ ਉਹ ਹੰਢਾਏ ਆ ਉੱਥੇ, ਗੁਲਾਮੀ ਹੰਢਾਈ ਹੋਈ ਆ, ਲੰਬਾ ਟਾਈਮ ਹੰਢਾਈ ਆ ਉਹਨਾਂ ਨੇ। 45 ਤੋਂ ਲੈ ਕੇ 89 ਤੱਕ ਸਾਰੇ ਉਹ ਰਸ਼ੀਆ ਦੇ ਅੰਡਰ ਰਿਹਾ। ਪਰ ਚਲੋ ਅੱਜ ਇਹ ਆਪਣੀ ਆਜ਼ਾਦੀ ਮਨਾ ਰਹੇ ਨੇ, 3 October ਆ ਇਹਨਾਂ ਦਾ ਆਜ਼ਾਦੀ ਦਿਵਸ ਕਹਿ ਲਓ ਤੁਸੀਂ, ਜਾਂ ਇਕੱਠੇ ਹੋਏ ਨੇ। ਇੱਕ ਇਹ ਆਪਾਂ ਨੂੰ ਆਪਾਂ ਕਹਿ ਦਈਏ ਵੀ ਸੁਨੇਹਾ ਦੇ ਰਹੇ ਨੇ ਵੀ ਆਪਾਂ ਵੀ ਇਕੱਠੇ ਹੋ ਕੇ ਰਹਿ ਸਕਦੇ ਹਾਂ, ਮਿਲ ਕੇ ਰਹਿ ਸਕਦੇ ਹਾਂ ਤੇ ਤਰੱਕੀ ਕਰ ਸਕਦੇ ਹਾਂ। ਠੀਕ ਹੈ ਜੀ। ਬਾਕੀ ਹੁਣ ਜੀ ਆਪਾਂ ਅੱਗੇ ਬੈਕ ਟੂ ਬੈਕ ਇਨਫੋਰਮੇਸ਼ਨ ਵਾਲੀਆਂ ਵੀਡੀਓਆਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਵਾਂਗੇ। ਥੋੜ੍ਹਾ ਜਿਹਾ ਬਿਜੀ ਸੀਗੇ, ਕੁਝ ਲੋਕਾਂ ਕਰਕੇ ਮੈਂ ਛੱਡਤੀਆਂ ਸੀਗੀਆਂ ਵੀਡੀਓ ਬਣਾਉਣੀਆਂ। ਲੋਕ ਡੀਮੋਟੀਵੇਟ ਬਹੁਤ ਕਰਦੇ ਸੀਗੇ, ਚਾਹੇ ਉਹ German ਦੇ ਲੋਕ ਹੋਣ, ਚਾਹੇ ਆਪਣੇ ਇੰਡੀਆ ਤੋਂ ਹੋਣ, ਚਾਹੇ ਕੁਛ ਕੁ ਆਪਾਂ ਕਹਿ ਦਈਏ ਵੀ ਏਜੰਟ ਸੀਗੇ, ਉਹਦੇ ਚੱਲਦੇ ਛੱਡਤੀਆਂ ਸੀਗੀਆਂ ਵੀਡੀਓਆਂ। ਪਰ ਹੁਣ ਆਪਾਂ ਬੈਕ ਟੂ ਬੈਕ ਤੁਹਾਡੇ ਵਾਸਤੇ ਨੈਕਸਟ ਵੀਕ ਤੋਂ ਆਪਾਂ ਸ਼ੁਰੂ ਕਰ ਦੇਣੀਆਂ ਨੇ। ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਆਵਾਂਗੇ, ਜਿਹੜੀਆਂ ਆਪਾਂ ਇੱਥੇ ਇੰਟਰਵਿਊਆਂ ਕੀਤੀਆਂ ਸੀਗੀਆਂ German 'ਚ। ਇੱਕ ਆਪਾਂ ਭਰਾ ਨਾਲ ਵੀ ਇੰਟਰਵਿਊ ਕੀਤੀ ਸੀਗੀ, ਜਿਹੜਾ ਤੁਹਾਡਾ ਸਟੱਡੀ ਵੀਜ਼ਾ ਵਰਕ ਪਰਮਿਟ 'ਚ ਕਿੱਦਾਂ ਡਾਇਰੈਕਟ ਤੁਸੀਂ ਕਨਵਰਟ ਕਰ ਸਕਦੇ ਹੋ, ਹਾਊਸ ਬਿਲਡਿੰਗ ਨੂੰ ਲੈ ਕੇ। ਹੋਰ ਵੀ ਬਹੁਤ ਸਾਰੀਆਂ ਵੀਡੀਓਆਂ ਨੇ ਆਪਣੇ ਕੋਲੇ ਪਈਆਂ ਨੇ ਬਣਾਈਆਂ, ਪਰ ਆਪਾਂ ਅਪਲੋਡ ਕਰਨੀਆਂ ਬੰਦ ਕਰਤੀਆਂ ਸੀਗੀਆਂ, ਇਨਫੋਰਮੇਸ਼ਨ ਬੰਦ ਕਰਤੀ ਸੀਗੀ। ਅੱਗੇ ਹੁਣ ਆਪਾਂ ਨੈਕਸਟ ਵੀਕ ਤੋਂ ਫਿਰ ਸ਼ੁਰੂ ਕਰਾਂਗੇ। ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿੰਦੇ ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ ਮੇਰੀਆਂ ਵੀਡੀਓ ਦੇਖ ਕੇ, ਤੁਸੀਂ ਮੋਟੀਵੇਟ ਹੁੰਦੇ ਹੋ, ਇੱਦਾਂ ਮੈਂ ਵੀ ਥੋੜ੍ਹਾ ਜਿਹਾ ਡੀਮੋਟੀਵੇਟ ਹੋ ਗਿਆ ਸੀਗਾ ਕੁਛ ਕੁ ਲੋਕਾਂ ਦੇ ਕਰਕੇ। ਪਰ ਹੁਣ ਪੂਰੀ ਰੇਸ ਦੇਵਾਂਗੇ, ਫਿਰ ਤੋਂ ਤੁਹਾਡੀ ਹੈਲਪ ਕਰਾਂਗੇ ਜਿੰਨੀ ਵੀ ਹੋ ਸਕੀ, ਬੈਕ ਟੂ ਬੈਕ ਵੀਡੀਓ ਲੈ ਕੇ ਆਵਾਂਗੇ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਸਬਸਕ੍ਰਾਈਬ ਕਰਨਾ ਵੀ ਨਾ ਭੁੱਲ ਜਿਓ, ਉਹ ਵੀ ਤੁਸੀਂ ਕਰ ਲਓ। ਜਿਹੜਾ ਬੈਲ ਆਈਕਨ ਵਾਲਾ ਬਟਨ ਆ, ਉਹਨੂੰ ਆਪਣਾ ਘੰਟੀ ਨੂੰ ਤੁਸੀਂ ਦੱਬ ਕੇ ਰੱਖੋ, ਕਿਉਂਕਿ ਤੁਹਾਨੂੰ ਜਦੋਂ ਵੀ ਕੋਈ ਵੀਡੀਓ ਅਪਲੋਡ ਹੋਊਗੀ ਨਵੀਂ, ਨੋਟੀਫਿਕੇਸ਼ਨ ਮਿਲ ਜੂਗਾ। ਕੋਸ਼ਿਸ਼ ਰਹੂਗੀ, ਮੇਰੇ ਲਈ ਕੁਛ ਕੁ ਬਲੌਗ ਵੀ ਪਏ ਨੇ ਉਰਾਂ ਪਰਾਂ ਜਿਹੜੇ ਬਣਾਏ ਸੀ ਮੈਂ ਵਿੱਚ, ਉਹ ਵੀ ਪਾ ਕੇ, ਉਹ ਤਾਂ ਇੱਕ ਆਪਾਂ ਕਹਿੰਦੇ ਵੀ ਉੱਦਾਂ ਚਲੋ ਕਿਤੇ ਜਾਈਦਾ ਯਾਦ ਦੇ ਤੌਰ ਤੇ ਬਣਾ ਲਈਦੇ ਨੇ, ਤੁਹਾਨੂੰ ਥੋੜ੍ਹੀ ਇਨਫੋਰਮੇਸ਼ਨ ਰਹੇ ਵੀ ਆਪਾਂ ਕਿੱਥੇ ਘੁੰਮਣ ਵਗੈਰਾ ਜਾ ਸਕਦੇ ਹਾਂ, ਤੇ ਉਹ ਵੀ ਆਪਾਂ ਪਾ ਕੇ ਨਿਬੇੜ ਦੇਣਾ। ਤੇ ਤੋਂ ਬਾਅਦ ਆਪਾਂ ਬੈਕ ਟੂ ਬੈਕ ਤੁਹਾਡੇ ਵਾਸਤੇ ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਤੇ ਅੱਜ ਆਪਾਂ ਕਰਦੇ ਹਾਂ ਜੀ German ਦੀ ਆਜ਼ਾਦੀ 3 October ਨੂੰ ਇੰਜੋਏ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਲਈ thank you, ਰੱਬ ਰਾਖਾ।